ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਫੋਰਲੀ ਪਹੁੰਚੇ ਅਸੀਂ, ਫੋਰਲੀ ਦੇ ਸ਼ਹਿਰ ਦੇ ਚਿਮੀਤੇਰੋ, ਜੋ ਕਿ ਯਾਦਗਾਰੀ ਸ਼ਹੀਦ, ਯਾਨੀ ਕਿ ਜੋ ਵੀ ਸਾਡੇ ਕਲਚਰ ਦੇ ਸਿੱਖ ਵੀ ਇੰਡੀਅਨ ਜੋ ਵੀ ਰੈਜੀਮੈਂਟ ਇੱਥੇ ਆ ਕੇ ਲਿਬਰੇਸ਼ਨ ਦੇ ਸਾਥ ਦਿੱਤਾ, ਉਹਦੇ ਅਸੀਂ ਅੱਜ ਯਾਦਗਾਰੀ 'ਚ ਇੱਥੇ ਪਹੁੰਚੇ ਹਾਂ। ਸਰਪੰਚ ਨੋਵੇਲਾਰਾ ਪਿੰਡ ਦਾ ਤੇ ਜਿਹੜੇ ਕੰਸੀਲੀਏਰਾ ਰੈਜੀਓਨਾਲੇ ਆ ਸਾਡੇ ਸਟੇਟ ਦੀ, ਐਮੀਲੀਆ ਰੋਮਾਨਿਆ ਦੀ, ਉਹ ਇੱਥੇ ਪਹੁੰਚੇ ਨੇ। ਇਹਨਾਂ ਦੀ ਵੀ ਕੋਸ਼ਿਸ਼ ਪੂਰੀ ਹੈ ਕਿ ਸਾਡਾ ਇੱਥੇ ਧਰਮ ਜੋ ਰਜਿਸਟਰ ਹੋ ਜਾਵੇ, ਜੋ ਕਿ ਅਜੇ ਤੱਕ ਨਹੀਂ ਹੋਇਆ। ਸਾਡੀ ਪੂਰੀ ਕੋਸ਼ਿਸ਼ ਇਹੀ ਹੈ ਕਿ ਕੱਲ੍ਹ ਤੱਕ ਜਿਹੜੀ ਨੌਜਵਾਨ ਪੀੜ੍ਹੀ ਸਾਡੇ ਵਰਗੀ, ਜਿਹੜੇ ਸਾਡੇ ਵੀ ਗਾਂਹ ਬੱਚੇ ਹੋਊਗੇ, ਉਹਨਾਂ ਨੂੰ ਇਟਲੀ 'ਚ ਘੱਟੋ ਘੱਟ ਵੀ ਜੋ ਕਿ ਰਿਸਪੈਕਟ ਮਿਲਣੀ ਚਾਹੀਦੀ ਹੈ ਤੇ ਜੋ ਵੀ ਇੱਥੇ ਕੀਤਾ ਗਿਆ, ਜੋ ਵੀ ਸਾਡੇ ਹਿਸਟਰੀ ਵਿੱਚ ਲਿਖਿਆ ਹੈ, ਉਹਦੀ ਘੱਟੋ ਘੱਟ ਰਿਸਪੈਕਟ ਹੋਵੇ ਤੇ ਸਾਨੂੰ ਰਜਿਸਟ੍ਰੇਸ਼ਨ ਮਿਲੇ ਧਰਮ ਦੀ। ਸਾਡੇ ਸਿੱਖ ਧਰਮ ਇੱਥੇ ਪੰਥ ਜੋ ਵੀ ਹੈਗਾ, ਇੱਥੇ ਸਾਡੇ ਲਿਖਤੀ ਰੂਪ ਦੇ ਵਿੱਚ ਰਜਿਸਟਰ ਹੋਵੇ, ਜੋ ਕਿ ਅਜੇ ਤੱਕ ਨਹੀਂ ਹੈਗਾ। ਤੇ ਕੱਲ੍ਹ ਨੂੰ ਸਾਨੂੰ ਵੀ ਫਰੀਡਮ ਹੋਵੇ ਜਿੱਥੇ ਵੀ ਜਾਣ ਦੀ, ਕੋਈ ਪਬਲਿਕ ਪਲੇਸ ਵਿੱਚ ਜਾਣ ਦੀ, ਗਾਤਰਾ ਪਾ ਕੇ, ਸਾਡੀ ਕਿਰਪਾਨ ਸ੍ਰੀ ਸਾਹਿਬ ਪਾ ਕੇ, ਜੋ ਕਿ ਅਜੇ ਤੱਕ ਇੱਥੇ ਇਟਲੀ ਵਿੱਚ, ਯੂਰਪ ਵਿੱਚ ਨਹੀਂ ਹੈਗਾ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।